ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁਲਵੰਤ ਸਿੰਘ IAS, deputy commissioner Moga, ਤੁਹਾਡੇ ਨਾਲ ਇੱਕ ਜ਼ਰੂਰੀ ਨੁਕਤੇ ਤੇ ਵਿਚਾਰ ਸਾਂਝੇ ਕਰਨੇ ਚਾਹੁੰਦਾ ਹਾਂ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਦੇ ਵਿੱਚ ਚੋਣਾਂ ਦਾ ਅਮਲ ਚੱਲ ਰਿਹਾ ਹੈ ਤੇ ਉਹਦੇ ਤਹਿਤ ਹੀ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ। ਮੈਂ ਇਹ ਸੱਦਾ ਦੇਣ ਲਈ ਵੀਡੀਓ ਬਣਾ ਰਿਹਾ ਤਾਂ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਉਸ ਦਿਨ ਪੋਲਿੰਗ ਸਟੇਸ਼ਨਾਂ ਤੇ ਆਓ ਤੇ ਆਪਣੀ ਵੋਟ ਦਾ ਇਸਤੇਮਾਲ ਕਰੋ।
1 ਜੂਨ ਦਾ ਦਿਨ ਐ ਯਾਰਾ, ਉਡੀਕ ਰਿਹਾ ਪੰਜਾਬ ਐ ਸਾਰਾ। 1 ਜੂਨ ਦਾ ਦਿਨ ਐ ਯਾਰਾ, ਉਡੀਕ ਰਿਹਾ ਪੰਜਾਬ ਐ ਸਾਰਾ। ਚਾਈਂ ਚਾਈਂ ਕਰ ਲਈਏ ਤਿਆਰੀ, ਵੋਟਾਂ ਦੀ ਆਈ ਘੜੀ ਨਿਆਰੀ। ਉੱਠ ਓਏ ਕਾਕਾ, ਉੱਠ ਓਏ ਵੀਰ, ਆਪਣੇ ਹੱਥੀਂ ਲਿਖ ਆਪਣੀ ਤਕਦੀਰ। ਸੋਚ ਸਮਝ ਕੇ ਵੋਟ ਤੂੰ ਪਾਵੀਂ, ਕਿਸੇ ਲਾਲਚ ਦੇ ਵਿੱਚ ਨਾ ਆਵੀਂ। ਤੇਰੀ ਵੋਟ ਹੈ ਬੜੀ ਅਣਮੁੱਲੀ, ਆਪਣੇ ਹੱਕ ਤੂੰ ਰਤਾ ਨਾ ਭੁੱਲੀਂ। ਇਲੈਕਸ਼ਨ ਕਮਿਸ਼ਨ ਨੇ ਕੀਤੇ ਉਪਰਾਲੇ, ਇਲੈਕਸ਼ਨ ਤਾਂ ਹੀ ਹੋਏ ਸੁਖਾਲੇ, ਇਲੈਕਸ਼ਨ ਤਾਂ ਹੀ ਹੋਏ ਸੁਖਾਲੇ। ਕਿਤੇ ਛਬੀਲਾਂ, ਕਿਤੇ ਟੈਂਟ ਨੇ ਲੱਗੇ, ਏਸੀ ਕੂਲਰ ਤਾਂ ਕਿ ਗਰਮੀ ਨਾ ਲੱਗੇ। ਸੈਲਫੀ ਪੁਆਇੰਟਾਂ ਤੇ ਭੀੜ ਬੜੀ ਏ, ਪੁਲਿਸ ਸੁਰੱਖਿਆ ਲਈ ਖੜ੍ਹੀ ਏ। ਇੰਤਜ਼ਾਮਾਂ ਦੇ ਸਦਕੇ ਜਾਈਏ, ਉੱਠ ਸਵੇਰੇ ਵੋਟਾਂ ਪਾਈਏ। ਬੱਚੇ ਬਜ਼ੁਰਗ ਬੀਬੀਆਂ ਤੇ ਭਾਈ, 100% ਦੀ ਵੋਟਿੰਗ ਲਈ ਮੁਹਿੰਮ ਚਲਾਈ। ਸਭ ਦੀ ਮਿਹਨਤ ਰੰਗ ਲਿਆਈ, ਇਲੈਕਸ਼ਨ ਕਮਿਸ਼ਨ ਨੂੰ ਦੇਵੋ ਵਧਾਈ। ਜਗਾਇਆ ਜਿਨ੍ਹੇ ਪੰਜਾਬ ਏ ਸਾਰਾ, ਉਡੀਕ ਰਿਹਾ ਪੰਜਾਬ ਏ ਸਾਰਾ, ਉਡੀਕ ਰਿਹਾ ਪੰਜਾਬ ਏ ਸਾਰਾ।